ਵੇ ਜਾ ਸੋਹਣਾ ਵੇ ਹੁਣ ਮੁੜ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਵੇ। ਵੇ ਸਾਡਾ ਸਾਵਣ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵੈਣ ਬਣ ਚੋਵੇ। ਵੇ ਤੇਰੀਆਂ ਪਾਉਣਾ ਜ਼ਖਮ ਉਚੇੜੇ, ਤੇ ਅਸੀਂ ਰੱਖਦੇ ਮਸਾਂ ਲਕੋ। ਓ ਕੀ ਅਲਬੇਲੇ ਫਾਇਦਾ ਤੇਰਾ, ਵੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ। ਵੇ ਕੁੜੀਆਂ 'ਚ ਗੱਲ ਛਿੜ ਗਈ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ। ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਵਾਹ, ਵਾਹ, ਵਾਹ।
ਤੇਰੀ ਗੁੱਤ ਦੀ ਪਰਾਂਦੀ ਪਈ
ਦੱਸਦੀ ਏ ਨੀ ਤੂੰ ਤਾਂ ਦੇਣਾ ਸੀ ਧੋਖਾ।
ਹਾਏ ਝੱਲੀਏ ਨੀ ਤੂੰ ਤਾਂ ਕਰਨਾ ਸੀ ਧੋਖਾ। ਤੇਰੇ ਕੰਨਾਂ ਦੇ ਨੀ ਵਾਲੇ ਪਏ ਦੱਸਦੇ ਨੇ, ਕੰਨਾਂ ਦੇ ਪਏ ਦੱਸਦੇ ਨੇ ਨੀ ਤੇਰੀ ਪੇਸ਼ ਨਾ
ਚੱਲਦੀ।
ਹਾਏ ਝੱਲੀਏ ਨੀ ਤੇਰੀ
ਪੇਸ਼ ਨਾ ਚੱਲਦੀ।
ਚੱਲ
ਅੱਗੇ ਬਈ।
ਆ ਜੱਟ ਦਿੱਲੀਓਂ ਮਰਸਡੀ ਲਿਆਇਆ ਨੀ ਸੁਣੇ।
ਠੀਕ ਹੈ ਬਾਈ, ਚਲੋ ਜੀ।
ਥੱਬਾ ਨੋਟਾਂ ਦਾ ਟਰੱਕ ਉੱਤੇ ਲਾਇਆ ਨੀ।
ਨੀ ਜੱਟੀਏ।
ਆ ਫੌਜੀ ਦਿੱਲੀਓਂ ਮਰਸਡੀ ਲਿਆਇਆ ਨੀ।
ਜੱਟੀਏ।
ਸੁਣ ਜੱਟੀਏ। ਮੁਟਿਆਰੇ ਨੀ ਜਾਗਣਾ ਰਾਤ ਨੂੰ, ਜਾਗਣਾ ਰਾਤ ਨੂੰ ਤਾਰੇ ਮੈਂ ਦੋਹਾਂ ਕੰਮਾਂ ਜੋਗਾ ਰਹਿ ਗਿਆ ਨੀ ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਲੰਘ ਗਈ ਜਦ ਕੋਲੋਂ ਹਿੱਕ ਤੜਕੇ, ਉੱਡ ਗਏ ਹੋਸ਼ ਕਬੂਤਰ ਬਣ ਕੇ। ਅਕਲਾਂ ਨੂੰ ਵੀ ਘੇਰਾ ਪਾ ਗਏ ਗਾਨੀ ਕਾਲੇ ਬਣ ਕੇ। ਤੇਰਾ ਮਲਿਆ ਲਾਲ ਗੰਡਾਸਾ ਨੀ, ਜਿਉਂ ਚੰਡਿਆ ਹੋਇਆ ਗੰਡਾਸਾ ਨੀ, ਮੇਰੇ ਸੀਨੇ ਦੇ ਨਾਲ ਖਹਿ ਗਿਆ ਨੀ ਤੇਰਾ
ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ।
ਨੀ ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਚੱਲ, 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 ਚੱਲ। ਕੀਹਨੇ ਲਿਪ ਕੇ ਭੜੋਲੇ ਵਿੱਚ ਪਾ ਲਿਆ ਤਵੀਤਾਂ ਵਾਲਿਆ ਵੇ, ਅੱਜ ਕੱਲ੍ਹ ਮਿਲਦਾ ਹੀ ਨਹੀਂ। ਅਸੀਂ ਇਸ਼ਕੇ ਦਾ ਭੈੜਾ ਰੋਗ ਲਾ ਲਿਆ ਵੇ, ਨੈਣਾਂ ਨੂੰ ਲੜਾ ਲਿਆ, ਕਸੂਰ ਕੱਲੇ ਦਿਲ ਦਾ ਹੀ ਨਹੀਂ। ਕੀਹਨੇ ਲਿਪ ਕੇ ਭੜੋਲੇ ਵਿੱਚ ਪਾ ਲਿਆ ਤਵੀਤਾਂ ਵਾਲਿਆ ਵੇ, ਅੱਜ ਮਿਲਦਾ ਹੀ ਨਹੀਂ। ਚੱਲ। ਤੈਨੂੰ
ਪਾ ਲਿਆ ਤਵੀਤ।
ਹੋ ਗਿਆ ਕਸੂਰ ਚੰਨਾ, ਹੋਈ ਕਿਹੜੀ ਭੁੱਲ ਵੇ, ਹੋਰ ਤਾਂ ਨੀ ਕਿਸੇ ਉੱਤੇ ਗਿਆ ਕਿਤੇ ਡੁੱਲ ਵੇ। ਤੇਰੀ ਇੱਧਰੋਂ ਉੱਡੀ ਫੁਲਕਾਰੀ ਵੇ, ਫੁੱਲਾਂ ਨਾਲ ਸ਼ਿੰਗਾਰੀ, ਕਸੂਰ ਕੱਲੇ ਦਿਲ ਦਾ ਹੀ ਨਹੀਂ। ਤੇਰੀ ਇੱਧਰੋਂ ਉੱਡੀ ਫੁਲਕਾਰੀ ਵੇ, ਫੁੱਲਾਂ ਨਾਲ ਸ਼ਿੰਗਾਰੀ, ਰੁਮਾਲ ਤੇਰਾ ਹਿੱਲਦਾ ਹੀ ਨਹੀਂ।
ਕੀਹਨੇ ਲਿਪ ਕੇ
ਭੜੋਲੇ ਵਿੱਚ ਪਾ ਲਿਆ ਤਵੀਤਾਂ ਵਾਲਿਆ ਵੇ, ਅੱਜ ਕੱਲ੍ਹ ਮਿਲਦਾ ਹੀ ਨਹੀਂ। ਚਲੋ ਹੋਰ ਆਉਣ ਦਿਓ।
ਆਏ ਹਾਏ ਬਾਈ, ਕੋਠੇ ਤੇ ਸਪੀਕਰ ਲਾ ਕੇ ਬਾਈ।
ਖੜ ਜਾ। ਹਾਂ, ਫੌਜੀ ਬਾਈ ਦੀ ਪੱਗ ਤੇ ਗਾਣਾ। ਵੇ ਰੁਕੀਂ ਵੇ ਰੁਕੀਂ ਵੇ ਰਾਹੀਆ ਜਾਣ ਵਾਲਿਆ, ਸੁਣ ਜਾਵੀਂ ਗੱਲ ਬਹੁਤ ਆਵੇ ਕਾਲਿਆ। ਦੱਸ ਕੀ ਏ ਤੇਰਾ ਨਾਂ, ਤੇਰਾ ਕਿਹੜਾ ਏ ਗਰਾਂ? ਦੱਸ ਕੀ ਏ ਤੇਰਾ ਨਾਂ, ਤੇਰਾ ਕਿਹੜਾ ਏ ਗਰਾਂ? ਮੈਨੂੰ ਪਹਿਲੀ ਤੱਕਣੀ ਦੇ ਵਿੱਚ ਪੱਟ ਹੋਣਿਆ ਵੇ। ਤੇਰੀ ਮਹਿੰਦੀ ਰੰਗੇ ਪੱਗ ਦਿਆਂ ਪੇਚਾਂ ਉੱਤੇ ਮਰ ਗਈ ਮੈਂ ਪੱਟ ਹੋਣਿਆ। ਹਾਏ, ਤੇਰੀ ਮਹਿੰਦੀ ਰੰਗੇ ਪੱਗ ਦਿਆਂ ਪੇਚਾਂ ਉੱਤੇ ਮਰ ਗਈ ਮੈਂ ਪੱਟ ਹੋਣਿਆ, ਪੱਟ ਹੋਣਿਆ, ਪੱਟ ਹੋਣਿਆ, ਪੱਟ ਹੋਣਿਆ।